ਅੱਜ ਕੱਲ੍ਹ ਜ਼ਿਆਦਾ ਜਿਹੜਾ ਸਵਾਲ ਬਾਰ-ਬਾਰ ਪੁੱਛਿਆ ਜਾ ਰਿਹਾ ਵਾ ਵੀਰ ਭੈਣ ਭਰਾਵਾਂ ਵੱਲੋਂ, ਉਹ ਹੈ ਕਿ ਪੁਰਤਗਾਲ ਦੀ T R C Spain ਦੀ T R C 'ਚ ਕਨਵਰਟ ਹੋ ਜਾਏਗੀ, ਕਿ ਸਾਨੂੰ ਪੁਰਤਗਾਲ ਦੀ T R C ਅਤੇ ਸਪੇਨ ਦੀ T R C ਮਿਲ ਸਕਦੀ ਹੈ? ਪਰ ਇਹ ਕਾਨੂੰਨੀ ਤਰੀਕੇ ਨਾਲ ਹੀ ਹੋ ਸਕਦਾ ਵਾ, ਕਿਉਂਕਿ ਏਜੰਟ ਜਿਹੜੇ ਆ ਅੱਜ ਕੱਲ੍ਹ ਬਹੁਤ ਹੀ ਚਲਾਕੀਆਂ ਨਾਲ ਤੁਹਾਨੂੰ ਮੂਰਖ ਬਣਾਉਣ ਦੀ ਕੋਸ਼ਿਸ਼ 'ਚ ਲੱਗੇ ਰਹਿੰਦੇ ਨੇ। ਆਓ ਅੱਜ ਸੱਚਾਈ ਜਾਣੀਏ ਕਿ ਕਿਹੜੇ ਉਹ ਤਰੀਕੇ ਆ ਜਿਨ੍ਹਾਂ ਨਾਲ ਤੁਸੀਂ ਪੁਰਤਗਾਲ ਦੀ T R C ਨੂੰ ਸਪੇਨ ਦੀ T R C 'ਚ ਕਨਵਰਟ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਚਰਨਜੀਤ ਸਿੰਘ, ਸੋ ਮੈਂ ਤੁਹਾਡੇ ਸਾਰਿਆਂ ਦਾ Riar Saab Vlogs 'ਤੇ ਸਵਾਗਤ ਕਰਦਾ ਹਾਂ। ਸੋ ਅਸੀਂ ਗੱਲ ਕਰਦੇ ਹਾਂ ਇਮੀਗ੍ਰੇਸ਼ਨ ਦੀ ਸੱਚਾਈ ਦੀ ਅਤੇ ਅਥੈਂਟਿਕ ਅਪਡੇਟ ਬਾਰੇ, ਅਤੇ ਨਾਲ ਨਾਲ ਆਪਣੇ ਟਰੈਵਲ ਅਤੇ ਰੈਗੂਲਰ ਬਲੌਗ ਜਿਹੜੇ ਚੱਲਦੇ ਆ। ਸੋ ਜੇ ਤੁਸੀਂ ਨਵੇਂ ਹੋ ਇਸ ਚੈਨਲ 'ਤੇ, ਲਾਈਕ, ਸਬਸਕ੍ਰਾਈਬ ਅਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਸੋ ਆਪਾਂ ਗੱਲ ਕਰਦੇ ਹਾਂ ਪੁਰਤਗਾਲ ਦੀ T R C ਨੂੰ Spain ਦੀ T R C ਕਿਵੇਂ ਕਰ ਸਕਦੇ ਹਾਂ। ਦੇਖੋ, ਇਹ ਸਿੱਧੇ ਤੌਰ 'ਤੇ ਤਾਂ ਨਹੀਂ ਹੋ ਸਕਦੀ। ਜੇ ਤੁਸੀਂ ਕਹੋਗੇ, ਜੇ ਮੰਨ ਲਓ ਹੁਣ ਤੁਹਾਡੇ ਕੋਲ ਪੁਰਤਗਾਲ ਦੀ T R C ਆ, ਤੁਸੀਂ ਸ਼ੋਰਟ ਟਾਈਮ ਲਈ ਉੱਥੇ ਜਾ ਕੇ ਸਟੇਅ ਕਰ ਸਕਦੇ ਆ ਨਾ ਸੱਠ ਦਿਨ ਵਾਸਤੇ, ਪਰ ਘੁੰਮ ਫਿਰ ਸਕਦੇ ਆ, ਕੰਮ ਨਹੀਂ ਕਰ ਸਕਦੇ, ਉਹ ਇਲੀਗਲ ਹੈ। ਸੋ ਹੁਣ ਗੱਲ ਇਹ ਖੜ੍ਹਦੀ ਹੈ ਕਿ ਉਹ ਕਿਹੜੇ ਤਰੀਕੇ ਆ ਜਿਨ੍ਹਾਂ ਰਾਹੀਂ ਤੁਸੀਂ ਪੁਰਤਗਾਲ ਦੀ T R C ਨੂੰ ਟਰਾਂਸਫਰ ਕਰ ਪਾਓਗੇ Spain ਦੀ T R C 'ਚ। ਤੁਸੀਂ ਬਹੁਤਿਆਂ ਨੇ ਸੁਣਿਆ ਹੋਣਾ ਜਿਹੜਾ ਯੂਰਪ ਦਾ long term residence permit ਆ। ਜਦੋਂ ਤੁਸੀਂ ਕਿਸੇ ਸ਼ੈਂਗਨ ਕੰਟਰੀ 'ਚ ਲਗਾਤਾਰ ਪੰਜ ਸਾਲ ਰਹਿੰਦੇ ਆ, ਉਸ ਤੋਂ ਬਾਅਦ ਜਿਹੜਾ ਇਹ ਲੌਂਗ ਟਰਮ ਯੂਰਪ ਦਾ ਰੈਜ਼ੀਡੈਂਸ ਪਰਮਿਟ ਆ, ਤੁਸੀਂ ਅਪਲਾਈ ਕਰ ਸਕਦੇ ਆ। ਸੋ ਜੇ ਤੁਹਾਡੇ ਕੋਲ ਲੌਂਗ ਟਰਮ ਰੈਜ਼ੀਡੈਂਸ ਪਰਮਿਟ ਹੈ ਅਤੇ ਨਾਲ ਨਾਲ ਤੁਸੀਂ ਕਿਹੜੇ ਉਹ ਤਰੀਕੇ ਆ ਜਿਨ੍ਹਾਂ ਰਾਹੀਂ ਤੁਹਾਨੂੰ ਇਹਦਾ ਬੈਨੀਫਿਟ ਹੋਊਗਾ। ਸੋ ਇਕੱਲਾ ਸਪੇਨ ਨਹੀਂ, ਹੋਰ ਯੂਰਪ ਦੇ ਬਹੁਤ ਸਾਰੇ ਦੇਸ਼ ਜਿੱਥੇ ਤੁਸੀਂ ਕੰਮ ਕਰ ਸਕੋਗੇ, ਰਹਿ ਵੀ ਸਕਦੇ ਆ ਅਤੇ T R C ਵੀ ਅਪਲਾਈ ਕਰ ਸਕਦੇ ਆ ਬਿਨਾਂ ਕਿਸੇ ਵੀਜ਼ੇ ਤੋਂ। ਸੋ ਉਹਦੇ ਵਾਸਤੇ ਮੈਂ ਤੁਹਾਨੂੰ ਦੱਸਣ ਜਾ ਰਿਹਾ ਜਿਹੜੀਆਂ ਜ਼ਰੂਰੀ ਆਪਾਂ ਨੂੰ ਚੀਜ਼ਾਂ ਚਾਹੀਦੀਆਂ। ਸੋ ਪਹਿਲੀ ਹੈ ਜਿੱਦਾਂ long term residence card Portugal ਤੋਂ ਕਰਨਾ ਤਾਂ ਡੈਫੀਨੇਟਲੀ ਪੁਰਤਗਾਲ ਦਾ ਚਾਹੀਦਾ ਵਾ। ਸਪੇਨ ਤੋਂ ਤੁਹਾਨੂੰ ਕਿਸੇ ਵੀ EMPLOYER ਤੋਂ, ਕੰਪਨੀ ਤੋਂ ਜੋਬ ਆਫਰ ਚਾਹੀਦਾ ਵਾ। ਉਹਦੀ ਬੈਲੈਂਸ 'ਚ ਵੀ ਇੱਕ ਆਪਣੇ ਪੰਜਾਬੀ ਮੁੰਡੇ ਹੈਗੇ ਆ, ਐਡਰੈਸ ਤਾਂ ਨਹੀਂ ਮੈਨੂੰ ਪਤਾ, ਪਰ ਮੇਰੇ ਜਾਣਕਾਰ ਦੋਸਤ ਉਹਨਾਂ ਰਾਹੀਂ ਗਏ ਆ। ਸਕੈਂਡੀਨੇਵੀਆ ਕੰਟਰੀਆਂ 'ਚ ਉਹ ਜਿੱਦਾਂ ਵਰਕ ਪਰਮਿਟ ਜਿਹੜੇ ਆ ਜੋਬ ਆਫਰ ਦਵਾਉਂਦੇ ਆ, ਜਾਂ ਹੋਰ ਯੂਰਪ ਦੀਆਂ ਬਹੁਤ ਸਾਰੀਆਂ ਸ਼ੈਂਗਨ ਕੰਟਰੀਆਂ 'ਚ। ਸੋ ਇੱਦਾਂ ਕਿਸੇ ਜਿਹੜੀ ਆ ਮੈਨ ਪਾਵਰ ਕੰਪਨੀ ਰਾਹੀਂ ਤੁਸੀਂ ਲੱਭ ਸਕਦੇ ਆ ਸੌਖੇ ਤਰੀਕੇ ਨਾਲ ਸਪੇਨ ਜੋਬ ਆਫਰ। ਅਤੇ ਉਸ ਤੋਂ ਬਾਅਦ ਜਿਹੜਾ ਮੇਨ ਚੀਜ਼ ਆ ਸਪੇਨ ਵਾਸਤੇ ਚਾਹੀਦੀ ਤੁਹਾਨੂੰ ਇੰਪੈਦਰਾਮੈਂਤੋ, ਮਤਲਬ ਪੁਰਤਗਾਲ, ਪੁਰਤਗੀਜ਼ ਲੈਂਗੁਏਜ ਕਹਿਣਾ ਹੋਵੇ ਜੁੰਤਾ, ਘਰ ਦਾ ਪ੍ਰੂਫ, ਠੀਕ ਹੈ ਜੀ। ਨਾਲ ਇੱਕ ਹੈਲਥ ਇੰਸ਼ੋਰੈਂਸ, ਕਿਉਂਕਿ ਤੁਸੀਂ ਰਹਿਣਾ ਵੀ ਹੈ ਕਿੱਥੇ ਜਾ ਕੇ, ਹੈ ਨਾ, ਫਿਰ ਤੁਹਾਡੇ ਉਹ ਸਟੇਅ ਦੇ ਦੌਰਾਨ ਤੁਹਾਡੀ ਹੈਲਥ ਇੰਸ਼ੋਰੈਂਸ। ਸੋ ਇਹ ਜਿਹੜਾ ਇੱਕ ਤਰੀਕਾ ਵਾ। ਦੂਜਾ ਇਹ ਆ ਜਦੋਂ ਤੁਹਾਨੂੰ ਕਿਸੇ ਕੰਪਨੀ ਦੁਆਰਾ ਜੋਬ ਆਫਰ ਹੁੰਦਾ ਵਾ, ਉਹ EMPLOYER ਤੁਹਾਡਾ ਸਪੇਨ ਦਾ ਡਾਇਰੈਕਟ ਵਰਕ ਵੀਜ਼ਾ ਅਪਲਾਈ ਕਰ ਸਕਦਾ ਵਾ। ਸੋ ਜੇ ਉਹ ਵਰਕ ਵੀਜ਼ਾ ਅਪਰੂਵ ਹੋ ਗਿਆ, ਤੁਹਾਨੂੰ ਸਪੇਨ ਦੀ ਜਿਹੜੀ ਆ T R C ਮਿਲ ਸਕਦੀ ਆ। ਸੋ ਗਲਤ ਰਾਸਤੇ ਜਿਹੜੇ ਤੁਹਾਨੂੰ ਬਹੁਤ ਵੱਡੀ ਮੁਸੀਬਤ 'ਚ ਪਾ ਸਕਦੇ ਆ, ਪ੍ਰੋਬਲਮ 'ਚ ਪਾ ਸਕਦੇ ਆ। ਸੋ ਪਹਿਲਾਂ ਜਿਹੜੀ ਮੈਂ ਚੀਜ਼ ਕਲੀਅਰ ਕਰ ਦੇਵਾਂ ਕਿ ਸਪੇਨ ਦੀ T R C 'ਚ, ਮਾਫ ਕਰਨਾ, ਪੁਰਤਗਾਲ ਦੀ T R C ਨਾਲ ਤੁਸੀਂ ਸਪੇਨ 'ਚ ਨੱਬੇ ਦਿਨ ਤੋਂ ਜ਼ਿਆਦਾ ਨਹੀਂ ਰਹਿ ਸਕਦੇ, ਇਲੀਗਲ ਆ। ਕੰਮ ਕਰਨਾ ਜਾਂ ਐਡਰੈਸ ਫੇਕ ਦੇਣਾ, ਇਮੀਗ੍ਰੇਸ਼ਨ ਰੇਡ ਵਿੱਚ ਵੀ ਤੁਸੀਂ ਫਸ ਸਕਦੇ ਆ। ਅਤੇ ਨਾਲ ਨਾਲ ਜੇ ਕਈ ਇਹ ਸੋਚਦੇ ਆ, ਮੈਨੂੰ ਇੱਕ ਦੋ ਇਹ ਵੀ ਕਹਿੰਦੇ ਕਿ ਭਾਜੀ ਪੁਰਤਗਾਲ ਤੋਂ ਸਾਡਾ ਸਿਸ ਦਾ ਫਾਲਤਾ ਜਾਂ ਹੋਰ ਫਾਲਤਾ ਜਾਂ ਸਾਡਾ ਫਾਈਲ ਲੋਕ ਨਹੀਂ ਹੋਈ, ਅਸੀਂ ਜਾ ਕੇ ਅਸਾਈਲਮ ਉੱਥੇ ਕਰ ਦਈਏ। ਪਰ ਜੇ ਤਾਂ ਤੁਹਾਡਾ ਹੁਣ ਪੁਰਤਗਾਲ ਦੀ T R C ਆ, ਠੀਕ ਆ ਜੀ, ਫੇਰ ਵੀ ਤੁਸੀਂ ਅਸਾਈਲਮ ਜਿਹੜੀ ਆ ਸਪੇਨ 'ਚ ਨਹੀਂ ਲੈ ਸਕਦੇ, ਸ਼ਰਨ ਨਹੀਂ ਲੈ ਸਕਦੇ। ਦੂਸਰਾ, ਜੇ ਤੁਹਾਡਾ ਕੋਈ ਫਾਲਤਾ ਇਹੋ ਜਿਹਾ ਫਸ ਗਿਆ ਵਾ ਜਿਹੜਾ ਪਤਾ ਆ ਕਿ ਤੁਹਾਡੀ ਫਾਈਲ ਰਿਜੈਕਟ ਹੋ ਚੁੱਕੀ ਹੈ, ਤਾਂ ਵੀ ਤੁਸੀਂ ਅਸਾਈਲਮ ਨਹੀਂ ਲੈ ਸਕਦੇ, ਕਿਉਂਕਿ ਉਹ ਡਾਟਾਬੇਸ 'ਚ ਬੋਲਣਾ ਵਾ। ਇਸ 'ਚ ਤੁਸੀਂ ਖੁਦ ਹੀ ਫਸੋਗੇ ਅਤੇ ਡਿਪੋਰਟ ਹੋਵੋਗੇ ਸਿੱਧਾ। ਸੋ ਸਾਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਝੂਠੇ ਜਿਹੜੇ ਏਜੰਟ ਵਾ ਪੁਰਤਗਾਲ 'ਚ ਬੈਠੇ ਆ, ਕਿਉਂਕਿ ਤੁਹਾਨੂੰ ਪਤਾ ਕਿ ਪਹਿਲਾਂ ਗਲਤ ਕਾਗਜ਼ ਬੜੇ ਲੱਗੇ ਲੋਕਾਂ ਦੇ, ਹੈ ਨਾ, ਏਜੰਟਾਂ ਨੇ ਲਾਏ ਅਤੇ ਆਪਣੇ ਬਹੁਤ ਸਾਰੇ ਇਹੋ ਜਿਹੇ ਬੈਠੇ ਹੋਏ ਆ ਏਜੰਟ, ਲਿਸਬਨ 'ਚ ਬੈਠੇ ਹੋਏ ਆ। ਸੋ ਇਹੋ ਜਿਹੇ ਏਜੰਟਾਂ ਕੋਲੋਂ ਬ- ਬਚੋ ਜਿਹੜੇ ਤੁਹਾਨੂੰ ਝਾਂਸਾ ਦਿੰਦੇ ਆ ਕਿ ਵੀ ਹਾਂ, ਮੈਂ ਤੇਰੀ ਪੁਰਤਗਾਲੀ T R C ਕਨਵਰਟ ਕਰ ਦਿੰਦਾ, ਜਾਂ ਹਾਂ ਤੇਰੇ ਇੱਥੇ ਸਿਸ ਦਾ ਫਾਲਤਾ ਕਲੀਅਰ ਨਹੀਂ ਹੋਇਆ, ਚੱਲ ਤੂੰ ਸਪੇਨ ਚੱਲ ਜਾ, ਉੱਥੇ ਤੇਰਾ ਕੰਮ ਕਰ ਦਿੰਦੇ। ਸੋ ਇੱਦਾਂ ਦਾ ਕੁਛ ਨਹੀਂ ਹੋਣਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਧਿਆਨ 'ਚ ਰੱਖਦੇ ਹੋਏ ਕਾਨੂੰਨੀ ਪ੍ਰਕਿਰਿਆ ਜਿਹੜੀ ਆਪਾਂ ਤੁਹਾਨੂੰ ਦੱਸੀ ਆ, ਉਹਦੇ ਰਾਹੀਂ ਹੋਣੀਆਂ ਅਤੇ ਸਬਰ ਕਰਕੇ ਅਤੇ ਪੂਰਾ ਪਲਾਨ ਨਾਲ ਹੋਣੀਆਂ ਵਾ। ਸੋ ਪੁਰਤਗਾਲ ਦੀ T R C 'ਚ ਸਪੇਨ ਦੀ T R C ਨੂੰ ਕਾਨੂੰਨੀ ਤੌਰ 'ਤੇ ਤਰੀਕੇ ਨਾਲ ਹੀ ਹੋਏਗਾ। ਸੋ ਜੇ ਵੀਡੀਓ ਵੀਡੀਓ ਨੂੰ ਜਾਣਕਾਰੀ ਤੁਹਾਨੂੰ ਵਧੀਆ ਲੱਗੀ, ਇਸ ਨੂੰ ਲਾਈਕ ਕਮੈਂਟ ਕਰਨ ਦੇ ਨਾਲ ਨਾਲ ਸ਼ੇਅਰ ਕਰਨਾ ਨਾ ਭੁੱਲਣਾ। ਸੋ ਮਿਲਦੇ ਹਾਂ ਆਪਣੀ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।